ਗੁਰੂ ਪਿਆਰੀ ਗੁਰੂ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪਿਆਰੀ ਸਵਾਰੀ ਸਾਜੀ ਨਵਾਜੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਧੰਨ ਧੰਨ ਸਤਿਗੁਰੂ ਸਾਹਿਬ ਸ੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ।
ਧੰਨ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ।
ਅੱਜ ਚਲਦਿਆਂ ਚਲਦਿਆਂ
ਚਲਦਿਆਂ
ਬਨਾਰਸ
ਬਨਾਰਸ
ਕਾਂਸ਼ੀ ਪਹੁੰਚ ਜਾਂਦੇ ਨੇ।
ਪਹੁੰਚ ਜਾਂਦੇ ਨੇ।
ਇਹ ਕਾਂਸ਼ੀ ਹਿੰਦੂਆਂ ਦਾ ਇੱਕ ਵੱਡਾ ਤੀਰਥ ਹੈ, ਜਿੱਥੇ ਵੱਡੇ ਵੱਡੇ ਵਿਦਵਾਨ ਪੰਡਤ ਰਹਿੰਦੇ ਨੇ।
ਤੀਰਥ ਹੈ, ਵੱਡੇ ਵੱਡੇ ਵਿਦਵਾਨ ਪੰਡਤ ਰਹਿੰਦੇ ਨੇ।
ਇਹਨਾਂ ਪੰਡਤਾਂ ਦਾ ਮੋਹਰੀ ਮੰਨਿਆ ਜਾਂਦਾ ਹੈ ਪੰਡਿਤ ਚਤੁਰ ਦਾਸ।
ਹੈ ਚਤੁਰਦਾਸ।
ਪੰਡਿਤ ਚਤੁਰ ਦਾਸ ਨੂੰ ਬੜਾ ਆਪਣੀ ਵਿੱਦਿਆ ਦਾ ਹੰਕਾਰ ਹੈ ਤੇ ਸਤਿਗੁਰੂ ਨਾਨਕ ਦੇਵ ਜੀ ਮਹਾਰਾਜ ਜਦ ਕਾਂਸ਼ੀ ਪਹੁੰਚਦੇ ਨੇ ਤੇ ਕੀ ਵੇਖਦੇ ਨੇ ਕਿ ਇੱਥੇ ਮੂਰਤੀ ਪੂਜਾ ਦਾ ਬੋਲਬਾਲਾ ਹੈ, ਹੋਰ ਅਨੇਕਾਂ ਕਰਮ ਕਾਂਡ ਹੋ ਰਹੇ ਨੇ।
ਕਾਰ ਹੈ। ਗੁਰੂ ਮਹਾਰਾਜ ਜਦ ਨੇ ਇਹ ਬਾਲਾ ਹੈ, ਹੋ ਰਹੇ ਨੇ।
ਤੇ ਸਤਿਗੁਰੂ ਮਹਾਰਾਜ ਨੇ ਮੂਰਤੀ ਪੂਜਾ ਦਾ ਖੰਡਨ ਕੀਤਾ।
ਖੰਡਨ ਕੀਤਾ।
ਇਸ ਤੇ ਪੰਡਿਤ ਚਤੁਰ ਦਾਸ ਤੇ ਹੋਰ ਉਸਦੇ ਸਾਥੀ ਪੰਡਿਤ ਭੜਕ ਜਾਂਦੇ ਨੇ ਤੇ ਸਤਿਗੁਰੂ ਮਹਾਰਾਜ ਨੂੰ
ਦਾਸ ਹੋਰ ਦੇ ਸਾਥੀ ਨੇ ਨੂੰ
ਮੂਰਤੀ ਪੂਜਾ ਦੇ ਬਾਰੇ
ਬਾਰੇ
ਚਰਚਾ ਕਰਨ ਵਾਸਤੇ ਆਖ ਦਿੰਦੇ ਨੇ।
ਚਰਚਾ ਕਰਨ ਵਾਸਤੇ ਦਿੰਦੇ ਨੇ।
ਸਤਿਗੁਰੂ ਮਹਾਰਾਜ
ਮਹਾਰਾਜ
ਇਸ ਵਿਦਵਾਨ ਪੰਡਤ ਨੂੰ ਕਹਿਣ ਲੱਗੇ, ਭਾਈ ਮੂਰਤੀ ਪੂਜਾ ਕਰਨਾ ਵਿਅਰਥ ਕਰਮ ਹੈ।
ਭਾਈ ਕਰਮ ਹੈ,
ਮੂਰਤੀ ਪੂਜਾ ਦੇ ਵਿੱਚ ਉਹ ਪਰਮੇਸ਼ਰ, ਉਹ ਪ੍ਰਭੂ ਦੀ ਪ੍ਰਾਪਤੀ ਨਹੀਂ ਹੁੰਦੀ।
ਪੂਜਾ ਦੇ ਵਿੱਚ ਪ੍ਰਭੂ ਦੀ ਨਹੀਂ ਹੁੰਦੀ,
ਇਹਨਾਂ ਮੂਰਤੀਆਂ ਦੇ ਵਿੱਚ ਪਰਮੇਸ਼ਰ ਨਹੀਂ, ਸਗੋਂ ਪਰਮੇਸ਼ਰ ਸਮੁੱਚੀ ਕਾਇਨਾਤ ਦੇ ਵਿੱਚ ਵਸਦਾ ਹੈ, ਹਰ ਮਨੁੱਖ ਦੇ ਹਿਰਦੇ ਦੇ ਅੰਦਰ ਵਸਦਾ ਹੈ।
ਨਹੀਂ ਪਰਮੇਸ਼ਰ ਕਾਇਨਾਤ ਦੇ ਵਿੱਚ ਵਸਦਾ, ਹਿਰਦੇ ਦੇ ਅੰਦਰ ਵਸਦਾ ਹੈ।
ਭਾਈ ਇਹਨਾਂ ਮੂਰਤੀਆਂ ਦਾ ਪੂਜਨ ਕਰਨਾ ਵਿਅਰਥ ਹੈ।
ਭਾਈ, ਮੂਰਤੀਆਂ ਦਾ ਕਰਨਾ ਵਿਅਰਥ ਹੈ।
ਪੰਡਿਤ ਚਤੁਰ ਦਾਸ ਕਹਿਣ ਲੱਗਿਆ, ਮੇਰੇ ਪਿਓ ਦਾਦੇ ਸਾਰੇ ਮੂਰਤੀ ਪੂਜਾ ਕਰ ਕਰਕੇ ਤਰ ਗਏ ਨੇ, ਅੱਜ ਸਵਰਗ ਧਾਮ ਦੇ ਵਿੱਚ ਵਾਸ ਹੈ ਮੇਰੇ ਪਿਤਾ ਜੀ, ਮੇਰੇ ਦਾਦਾ ਜੀਆਂ ਦਾ, ਸਭਨਾਂ ਨੇ ਮੂਰਤੀ ਪੂਜਾ ਬੜੇ ਪ੍ਰੇਮ ਦੇ ਨਾਲ ਕੀਤੀ।
ਮੇਰੇ ਦਾਦੇ ਸਾਰੇ ਮੂਰਤੀ ਪੂਜਾ ਕਰ ਨੇ, ਦੇ ਵਿੱਚ ਵਾਸ ਹੈ। ਸਭਨਾਂ ਨੇ ਮੂਰਤੀ ਪੂਜਾ ਬੜੇ ਪ੍ਰੇਮ ਦੇ ਨਾਲ ਕੀਤੀ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਭਾਈ ਕੋਈ ਗੱਲ ਨਹੀਂ, ਸਾਰੀ ਆਪਾਂ ਇਹ ਵਾਰਤਾ ਕੱਲ੍ਹ ਨੂੰ ਕਰਾਂਗੇ।
ਮਹਾਰਾਜ ਕਹਿਣ ਲੱਗੇ, ਨਹੀਂ, ਕੱਲ੍ਹ ਨੂੰ ਕਰਾਂਗੇ।
ਮੂਰਤੀ ਪੂਜਾ ਤੇ ਚਰਚਾ ਕੱਲ੍ਹ ਨੂੰ ਹੋਣ ਦਾ ਸਮਾਂ ਮਿੱਥ ਲਿਆ ਜਾਂਦਾ ਹੈ।
ਪੂਜਾ ਚਰਚਾ ਦਾ ਲਿਆ ਜਾਂਦਾ ਹੈ।
ਮੂਰਤੀ ਪੂਜਾ ਤੇ ਚਰਚਾ ਕਰਨੀ, ਮੂਰਤੀ ਪੂਜਾ ਕਰਨੀ ਹੈ ਜਾਂ ਨਹੀਂ ਕਰਨੀ, ਤੁਸੀਂ ਮੈਨੂੰ ਇਸ ਦੇ ਗੁਣ ਔਗਣ ਦੱਸਿਓ ਤੇ ਮੈਂ ਆਪ ਜੀਆਂ ਨੂੰ ਦੱਸਾਂਗਾ ਕਿ ਮੂਰਤੀ ਪੂਜਾ ਕਰਨੀ ਵਿਅਰਥ ਹੈ।
ਪੂਜਾ ਨਹੀਂ ਕਰਨੀ, ਤੇ ਮੈਂ ਕਿ ਕਰਨੀ ਵਿਅਰਥ ਹੈ।
ਸਮਾਂ ਮਿੱਥ ਲਿਆ ਜਾਂਦਾ ਹੈ ਤੇ ਸਤਿਗੁਰੂ ਮਹਾਰਾਜ ਚੱਲ ਪੈਂਦੇ ਨੇ।
ਜਾਂਦਾ ਹੈ। ਮਹਾਰਾਜ ਪੈਂਦੇ ਨੇ।
ਸ਼ਾਮਾਂ ਪੈ ਜਾਂਦੀਆਂ ਨੇ ਤੇ ਭਾਈ ਮਰਦਾਨਾ ਤੇ ਸਤਿਗੁਰੂ ਮਹਾਰਾਜ ਉਸ ਪਰਮੇਸ਼ਰ ਦੇ ਗੁਣ ਗਾਉਂਦੇ ਨੇ। ਰਾਤ ਬਤੀਤ ਹੁੰਦੀ ਹੈ, ਅੰਮ੍ਰਿਤ ਵੇਲਾ ਹੋਇਆ ਤੇ ਸਤਿਗੁਰੂ ਮਹਾਰਾਜ ਗੰਗਾ ਦੇ ਕਿਨਾਰੇ ਟੁਰੇ ਜਾ ਰਹੇ ਨੇ।
ਹੁੰਦੀ ਹੈ। ਮਹਾਰਾਜ ਜਾ ਰਹੇ ਨਾਲ ਹੈ।
ਭਾਈ ਮਰਦਾਨਾ ਨਾਲ ਹੈ। ਇੱਕ ਜਗ੍ਹਾ ਵੇਖ ਕੇ ਸਤਿਗੁਰੂ ਮਹਾਰਾਜ ਕਹਿਣ ਲੱਗੇ, ਮਰਦਾਨਿਆਂ ਇੱਥੇ ਆਸਣ ਲਾ ਭਾਈ, ਇੱਥੇ ਆਪਾਂ ਉਸ ਪ੍ਰਭੂ ਦੇ ਗੁਣ ਗਾਉਣੇ ਕਰੀਏ।
ਆਪਾਂ ਗਾਉਣੇ ਕਰੀਏ।
ਭਾਈ ਮਰਦਾਨਾ ਆਗਿਆ ਪਾ ਕੇ ਉੱਥੇ ਹੀ ਆਸਣ ਲਾ ਲੈਂਦੇ ਨੇ ਤੇ ਭਾਈ ਮਰਦਾਨਾ ਰਬਾਬ ਵਜਾਉਣ ਲੱਗਦਾ ਹੈ।
ਮਰਦਾਨਾ ਲੱਗਦਾ ਹੈ
ਮੂੰਹ ਹਨੇਰਾ ਹੈ, ਚੰਗੀ ਤਰ੍ਹਾਂ ਕੁਝ ਦਿਖਾਈ ਨਹੀਂ ਦੇ ਰਿਹਾ ਹਜੇ।
ਜੇ।
ਪਹਿਲਾ ਪਹਿਰ ਅੰਮ੍ਰਿਤ ਵੇਲੇ ਦਾ ਹੈ,
ਵੇਲੇ ਦਾ ਹੈ।
ਹਨੇਰਾ ਹੈ ਥੋੜ੍ਹਾ ਥੋੜ੍ਹਾ, ਤੇ ਸਤਿਗੁਰੂ ਮਹਾਰਾਜ ਬਾਣੀ ਉਚਾਰਨ ਕਰ ਰਹੇ ਨੇ ਤੇ ਭਾਈ ਮਰਦਾਨਾ ਬੜੇ ਪ੍ਰੇਮ ਦੇ ਨਾਲ ਰਬਾਬ ਵਜਾਈ ਜਾ ਰਿਹਾ ਹੈ।
ਕਰ ਰਹੇ ਨੇ।
ਸਤਿਗੁਰੂ ਮਹਾਰਾਜ ਬੈਠੇ ਉਸ ਪ੍ਰਭੂ ਦੇ ਗੁਣਗਾਨ ਕਰ ਰਹੇ ਨੇ।
ਮਹਾਰਾਜ ਗੁਣਗਾਨ ਕਰ ਰਹੇ ਨੇ।
ਗੰਗਾ ਦਾ ਕਿਨਾਰਾ ਹੈ ਤੇ ਪੰਡਿਤ ਚਤੁਰਦਾਸ ਵੀ ਗੰਗਾ ਦੇ ਕਿਨਾਰੇ ਇਸ਼ਨਾਨ ਕਰਨ ਵਾਸਤੇ ਟੁਰਿਆ ਆ ਰਿਹਾ ਹੈ।
ਆ ਰਿਹਾ ਹੈ,
ਆ ਕੇ ਸਤਿਗੁਰਾਂ ਦੇ ਸਨਮੁਖ ਖਲੋ ਜਾਂਦਾ ਹੈ।
ਹੋ ਜਾਂਦਾ ਹੈ।
ਉੱਚੇ ਬਚਨ ਬੋਲਣ ਲੱਗ ਜਾਂਦਾ ਹੈ ਕਿ ਤੁਸੀਂ ਮੂਰਤੀ ਪੂਜਾ ਦਾ ਖੰਡਨ ਕਰਦੇ ਹੋ, ਹਰੇਕ ਜੀਵ ਦੇ ਵਿੱਚ ਰੱਬ ਹੋਣ ਦੀ ਗੱਲ ਕਰਦੇ ਹੋ, ਤੁਹਾਨੂੰ ਆਪਣਾ ਤਾਂ ਪਤਾ ਨਹੀਂ ਕਿੱਥੇ ਬੈਠਣਾ ਹੈ ਕਿੱਥੇ ਨਹੀਂ ਬੈਠਣਾ।
ਪਤਾ ਨਹੀਂ
ਆ ਜਿੱਥੇ ਤੁਸੀਂ ਬੈਠ ਕੇ ਬਾਣੀ ਉਚਾਰਨ ਕਰੀ ਜਾ ਰਹੇ ਹੋ, ਤੁਹਾਡੇ ਮਗਰਲੇ ਪਾਸੇ ਵੇਖੋ ਕੀ ਪਿਆ ਹੈ, ਕੀ ਹੈ ਭਾਈ?
ਉਹ ਕੀ ਪਿਆ ਹੈ।
ਸਤਿਗੁਰੂ ਪਾਤਸ਼ਾਹ ਕਹਿਣ ਲੱਗੇ, ਉਸ ਪਰਮੇਸ਼ਰ ਦੀ ਸ੍ਰਿਸ਼ਟੀ ਹੈ ਸਾਰੀ, ਚਾਰੇ ਪਾਸੇ ਉਹੀ ਵਰਤ ਰਿਹਾ ਹੈ।
ਸ੍ਰਿਸ਼ਟੀ ਹੈ ਸਾਰੀ, ਵਰਤ ਰਿਹਾ ਹੈ।
ਸਾਡੇ ਪਿੱਛੇ ਵੀ, ਸਾਡੇ ਅੱਗੇ ਵੀ, ਤੇਰੇ ਵਿੱਚ ਵੀ ਆ ਭਾਈ ਮਰਦਾਨਾ ਜੀ ਬੈਠੇ ਨੇ, ਇਹਨਾਂ ਦੇ ਵਿੱਚ ਵੀ, ਸਭਨਾਂ ਦੇ ਵਿੱਚ ਉਸ ਪਰਮੇਸ਼ਰ ਦਾ ਵਾਸ ਹੈ।
ਦਾ ਵਾਸ ਹੈ।
ਪੰਡਿਤ ਚਤੁਰਦਾਸ ਖਿੜਖੜਾ ਕੇ ਹੱਸਣ ਲੱਗਿਆ, ਆਖਣ ਲੱਗਿਆ, ਮਹਾਂਪੁਰਸ਼ੋ ਆਪਣੇ ਪਿੱਛੇ ਵੇਖੋ, ਇੱਕ ਮਰਿਆ ਹੋਇਆ ਕੁੱਤਾ ਪਿਆ ਹੈ, ਕੁੱਤੇ ਦਾ ਸਰੀਰ ਜੋ ਗਲ ਸੜ ਰਿਹਾ ਹੈ, ਪਤਾ ਨਹੀਂ ਕਦੋਂ ਦਾ ਮਰਿਆ ਪਿਆ ਹੈ, ਉਹ ਤੁਹਾਡੇ ਪਿੱਛੇ ਪਿਆ ਹੈ ਤੇ ਤੁਸੀਂ ਉਸ ਦੇ ਕੋਲ ਬੈਠ ਕੇ ਬਾਣੀ ਉਚਾਰੀ ਜਾ ਰਹੇ ਹੋ।
ਦਾਸ ਗਿਆ, ਆਪਣੇ ਪਿੱਛੇ ਵੇਖੋ, ਹੋਇਆ ਪਿਆ ਹੈ, ਹੈ ਜਾਰੀ ਜਾ ਰਹੇ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਹਾਂ ਭਾਈ, ਅਸੀਂ ਇਸੇ ਨੂੰ ਹੀ ਬਾਣੀ ਸਰਵਣ ਕਰਵਾ ਰਹੇ ਹਾਂ।
ਹਾਂ ਭਾਈ, ਕਰਵਾ ਰਹੇ ਹਾਂ।
ਇਹ ਜੋ ਕੁੱਤਾ ਮਰਿਆ ਪਿਆ ਹੈ ਪਿੱਛੇ, ਇਸੇ ਨੂੰ ਹੀ ਬਾਣੀ ਸਰਵਣ ਕਰਵਾ ਰਹੇ ਹਾਂ ਭਾਈ।
ਹਾਂ ਭਾਈ।
ਪੰਡਿਤ ਚਤੁਰਦਾਸ ਫਿਰ ਹੱਸਣ ਲੱਗਿਆ,
ਹੱਸਣ ਲੱਗਿਆ।
ਕਹਿਣ ਲੱਗੇ, ਹੁਣ ਤੁਸੀਂ ਮ੍ਰਿਤ ਸਰੀਰਾਂ ਦੇ ਵਿੱਚ ਵੀ ਉਸ ਪਰਮੇਸ਼ਰ ਦਾ ਵਾਸ ਵੇਖਦੇ ਹੋ।
ਦਾ ਵੇਖਦੇ ਹੋ, ਕੁੱਤਾ
ਇਹ ਕੁੱਤਾ ਪਤਾ ਨਹੀਂ ਕਦੋਂ ਦਾ ਮਰਿਆ ਪਿਆ ਹੈ, ਤੁਹਾਨੂੰ ਇਸ ਦੇ ਵਿੱਚ ਵੀ ਉਸ ਪਰਮੇਸ਼ਰ ਦਾ ਵਾਸ ਦਿਸਦਾ ਹੈ।
ਦਾ ਵਾਸ ਦਿਸਦਾ ਹੈ।
ਸਤਿਗੁਰੂ ਮਹਾਰਾਜ ਕਹਿਣ ਲੱਗੇ, ਚਤੁਰਦਾਸ ਤੈਨੂੰ ਪਤਾ ਹੈ ਇਹ ਕੁੱਤਾ ਕੌਣ ਹੈ?
ਕਹਿਣ ਲੱਗੇ, ਦਾਸ, ਕੌਣ ਹੈ?
ਚਤੁਰਦਾਸ ਫਿਰ ਹੱਸਿਆ, ਆਖਣ ਲੱਗਿਆ, ਮਹਾਪੁਰਸ਼ੋ, ਇਹ ਕੁੱਤਾ ਤਾਂ ਕੁੱਤਾ ਹੀ ਹੈ, ਕੁੱਤੇ ਦਾ ਕੀ ਕੌਣ ਹੈ?
ਲੱਗਿਆ, ਪੁਰਸ਼ੋ, ਕੁੱਤਾ ਹੀ ਹੈ, ਕੁੱਤੇ ਦਾ ਕੀ ਕੌਣ ਹੈ?
ਕੁੱਤਾ ਤਾਂ ਕੁੱਤਾ ਹੀ ਹੈ, ਇਸ ਦਾ ਕੀ ਜਾਣੀਏ ਕੌਣ ਹੈ?
ਕੁੱਤਾ ਹੀ ਹੈ, ਜਾਣੀਏ ਕੌਣ ਹੈ?
ਨਾ ਇਸ ਦਾ ਨਾਮ ਹੈ, ਇਸ ਨੂੰ ਤਾਂ ਕੁੱਤਾ ਹੀ ਪੁਕਾਰਨਾ ਹੈ ਸਾਰਿਆਂ ਨੇ, ਉਹ ਵੀ ਮਰਿਆ ਪਿਆ ਹੈ।
ਇਸ ਨੂੰ ਤਾਂ ਸਾਰਿਆਂ ਨੇ ਮਰਿਆ ਪਿਆ ਹੈ।
ਨਹੀਂ ਭਾਈ, ਇਹ ਤੇਰਾ ਬਾਪ ਹੈ।
ਨਹੀਂ ਭਾਈ, ਬਾਪ ਹੈ।
ਪੰਡਿਤ ਚਤੁਰਦਾਸ ਨੂੰ ਸਤਿਗੁਰੂ ਨੇ ਦੱਸਿਆ ਕਿ ਭਾਈ ਇਹ ਤੇਰਾ ਬਾਪ ਹੈ ਜੋ ਮਰ ਕੇ ਕੁੱਤੇ ਦੀ ਜੂਨ ਵਿੱਚ ਪਿਆ ਹੋਇਆ ਹੈ, ਤੇ ਇਹ ਇਹਦਾ ਅੰਤ ਹੋ ਗਿਆ ਤੇ ਹੁਣ ਇੱਥੇ ਇਸ ਦਾ ਸਰੀਰ ਪਿਆ ਹੈ।
ਗੁਰੂ ਨੇ ਦੱਸਿਆ ਕਿ ਭਾਈ ਇਹ ਤੇਰਾ ਬਾਪ ਹੈ ਜੋ ਮਰ ਕੇ ਦੀ ਜੂਨ ਵਿੱਚ ਪਿਆ ਹੋਇਆ ਹੈ, ਇਹ ਇਹਦਾ ਹੋ ਗਿਆ ਤੇ ਸਰੀਰ ਪਿਆ ਹੈ।
ਅਸੀਂ ਇਸ ਦੀ ਭਲਾਈ ਦੇ ਲਈ ਸ਼ਬਦ ਕੀਰਤਨ ਕਰ ਰਹੇ ਹਾਂ, ਇੱਥੇ ਜਾਪ ਕਰ ਰਹੇ ਹਾਂ, ਇਸ ਦੀ ਮੁਕਤੀ ਹੋ ਜਾਵੇ।
ਭਲਾਈ ਦੇ ਲਈ ਹਾਂ ਹਾਂ ਮੁਕਤੀ ਹੋ ਜਾਵੇ।
ਪੰਡਿਤ ਚਤੁਰਦਾਸ ਕਹਿਣ ਲੱਗਿਆ, ਤੁਸੀਂ ਵਿਅਰਥ ਦੀਆਂ ਗੱਲਾਂ ਕਰ ਰਹੇ ਹੋ, ਇਸ ਤਰ੍ਹਾਂ ਕੀ ਪਤਾ ਲੱਗੇ ਇਹ ਮੇਰਾ ਬਾਪ ਹੈ? ਤੁਹਾਨੂੰ ਕਿਸ ਨੇ ਕਿਹਾ ਮੇਰਾ ਬਾਪ ਕਦੋਂ ਦਾ ਮੁਕਤ ਹੋਇਆ ਹੈ, ਸਵਰਗ ਧਾਮ ਦੇ ਵਿੱਚ ਉਸ ਦਾ ਵਾਸਾ ਹੈ, ਤੇ ਤੁਸੀਂ ਕਹਿ ਰਹੇ ਹੋ ਇਹ ਕੁੱਤਾ ਮੇਰਾ ਬਾਪ ਹੈ।
ਮੇਰਾ ਬਾਪ ਮੁਕਤ ਹੋਇਆ ਹੈ, ਕਹਿ ਰਹੇ ਹੋ ਮੇਰਾ ਬਾਪ ਹੈ।
ਸਤਿਗੁਰੂ ਮਹਾਰਾਜ
ਮਹਾਰਾਜ
ਬੈਠ ਗਏ ਨੇ।
ਬੈਠ ਗਏ ਨੇ।
ਪੰਡਿਤ ਚਤੁਰਦਾਸ ਨੂੰ ਕਹਿਣ ਲੱਗੇ, ਪੰਡਿਤ ਜੀ ਆਪ ਜੀ ਵੀ ਆਸਣ ਲਾਓ, ਹੁਣੇ ਹੀ ਦਰਸ਼ਨ ਕਰਵਾ ਦਿੰਦੇ ਹਾਂ।
ਪੰਡਿਤ ਜੀ ਲਾਓ, ਹੀ ਦਰਸ਼ਨ ਕਰਵਾ ਦਿੰਦੇ ਹਾਂ।
ਸਤਿਗੁਰੂ ਮਹਾਰਾਜ ਸ਼ਬਦ ਉਚਾਰਨ ਕਰਨ ਲੱਗੇ ਤੇ ਭਾਈ ਮਰਦਾਨਾ ਬੜੇ ਪ੍ਰੇਮ ਦੇ ਨਾਲ ਰਬਾਬ ਵਜਾਈ ਜਾ ਰਿਹਾ ਹੈ।
ਕਰਨ ਲੱਗੇ, ਨਾਲ ਜਾ ਰਿਹਾ ਹੈ।
ਪੰਡਿਤ ਚਤੁਰਦਾਸ ਸਤਿਗੁਰਾਂ ਦੇ ਸਨਮੁਖ ਬੈਠਾ ਉਸ ਕੁੱਤੇ ਦੇ ਵੱਲ, ਉਸ ਕੁੱਤੇ ਦੇ ਸਰੀਰ ਦੇ ਵੱਲ ਵੇਖੀ ਜਾ ਰਿਹਾ ਹੈ।
ਦਾਸ ਦੇ ਸਨਮੁਖ ਬੈਠਾ ਜਾ ਰਿਹਾ ਹੈ।
ਕੁਝ ਸਮਾਂ ਬਤੀਤ ਹੁੰਦਾ ਹੈ ਤੇ ਉਸ ਸਰੀਰ ਦੇ ਵਿੱਚੋਂ ਇਸ ਪੰਡਿਤ ਚਤੁਰਦਾਸ ਦੇ ਪਿਤਾ ਦੀ ਆਤਮਾ ਪ੍ਰਗਟ ਹੁੰਦੀ ਹੈ।
ਹੈ ਤੇ ਉਸ ਸਰੀਰ ਦੇ ਵਿੱਚੋਂ ਦੀ ਦੀ ਆਤਮਾ ਪ੍ਰਗਟ ਹੁੰਦੀ ਹੈ।
ਪੰਡਿਤ ਚਤੁਰਦਾਸ ਬੈਠਾ ਵੇਖ ਰਿਹਾ ਹੈ, ਅੱਖਾਂ ਦੇ ਵਿੱਚ ਅੱਥਰੂ ਨੇ।
ਪੰਡਿਤ ਵੇਖ ਰਿਹਾ
ਕਹਿਣ ਲੱਗਿਆ, ਪਿਤਾ ਜੀ ਇਹ ਕੀ ਹਾਲਤ ਹੋ ਗਈ ਹੈ ਆਪ ਦੀ?
ਕਹਿਣ ਲੱਗਾ, ਪਿਤਾ ਜੀ, ਕੀ ਹਾਲਤ ਹੋ ਗਈ ਹੈ ਆਪ ਦੀ?
ਇਸ ਪੰਡਿਤ ਚਤੁਰਦਾਸ ਦਾ ਪਿਤਾ ਕਹਿਣ ਲੱਗਿਆ, ਪੁੱਤਰ ਮੈਨੂੰ ਵੀ ਆਪਣੀ ਵਿੱਦਿਆ ਦਾ ਬੜਾ ਅਹੰਕਾਰ ਸੀ, ਮੂਰਤੀ ਪੂਜਾ ਦਾ ਬੜਾ ਅਹੰਕਾਰ ਸੀ।
ਕਿਆ ਪੁੱਤਰ, ਅਹੰਕਾਰ ਸੀ, ਅਹੰਕਾਰ ਸੀ, ਆਏ ਗਏ
ਮੈਂ ਆਏ ਗਏ ਮਹਾਂਪੁਰਸ਼ਾਂ ਨੂੰ ਕਟੂ ਬਚਨ, ਮੰਦੇ ਬਚਨ ਬੋਲਿਆ ਕਰਦਾ ਸੀ, ਆਪਣੇ ਅਹੰਕਾਰ ਦੇ ਵਸ਼ ਹੋ ਕੇ, ਆਪਣੀ ਵਿੱਦਿਆ ਦੇ ਅਹੰਕਾਰ ਦੇ ਵਿੱਚ ਹੋ ਕੇ, ਤੇ ਉਸੇ ਕਰਕੇ ਮੇਰੇ ਇਹ ਹਾਲਾਤ ਹੋ ਗਏ ਨੇ।
ਕਰਦਾ ਸੀ ਕੇ ਕਰਕੇ ਇਹ ਹਾਲਾਤ
ਹੁਣ ਇਹਨਾਂ ਮਹਾਂਪੁਰਸ਼ਾਂ ਦੇ, ਸਤਿਗੁਰਾਂ ਦੇ ਚਰਨ ਪਏ ਨੇ ਤੇ ਮੇਰੀ ਮੁਕਤੀ ਹੋ ਜਾਣੀ ਹੈ।
ਮੇਰੀ ਹੋ ਜਾਣੀ ਹੈ।
ਸਤਿਗੁਰੂ ਮਹਾਰਾਜ ਨੇ ਕਿਰਪਾ ਕਰਕੇ ਮੇਰੇ ਤੇ ਦਇਆ ਕਰਕੇ ਅੱਜ ਮੇਰੀ ਮੁਕਤੀ ਕਰਵਾਈ ਹੈ, ਤੇ ਤੂੰ ਵੀ ਇਹਨਾਂ ਨੂੰ ਮੇਰੇ ਵਾਂਗ ਮੰਦੇ ਬਚਨ ਬੋਲੀ ਜਾ ਰਿਹਾ ਹੈ, ਤੇਰਾ ਭਲਾ ਕਿੱਥੋਂ ਹੋਏਗਾ?
ਕਰਕੇ ਮੇਰੀ ਮੁਕਤੀ ਕਰਵਾਈ ਹੈ, ਇਹਨਾਂ ਨੂੰ ਹੈ, ਤੇਰਾ ਭਲਾ ਕਿੱਥੋਂ ਹੋਏਗਾ?
ਇਸੇ ਤਰ੍ਹਾਂ ਤੂੰ ਵੀ ਚੁਰਾਸੀ ਵਿੱਚ ਭਟਕਣਾ ਹੈ, ਚਰਨੀ ਲੱਗ ਜਾ ਸਤਿਗੁਰਾਂ ਦੇ ਤੇ ਖਿਮਾ ਮੰਗ ਲੈ।
ਹੈ, ਲੱਗ ਜਾ ਦੇ, ਖਿਮਾ ਮੰਗ ਲੈ।
ਪੰਡਿਤ ਚਤੁਰਦਾਸ ਬੜਾ ਸ਼ਰਮਿੰਦਾ ਹੋਇਆ, ਉੱਚੀ ਉੱਚੀ ਰੋਣ ਲੱਗਦਾ ਹੈ, ਸਤਿਗੁਰਾਂ ਦੇ ਚਰਨਾਂ ਤੇ ਢਹਿ ਪੈਂਦਾ ਹੈ, ਸਤਿਗੁਰੂ ਪਾਤਸ਼ਾਹ ਮੈਨੂੰ ਖਿਮਾ ਕਰ ਦੇਵੋ, ਮੈਂ ਆਪਣੀ ਵਿੱਦਿਆ ਦੇ ਅਹੰਕਾਰ ਦੇ ਵਿੱਚ ਆਪ ਜੀਆਂ ਨੂੰ ਬੜੇ ਕਟੂ ਬਚਨ ਬੋਲੇ ਨੇ।
ਦਾਸ ਹੋਇਆ, ਸ਼ਾਹ ਖਿਮਾ ਕਰ ਦੇਵੋ। ਵਿੱਦਿਆ ਦੇ ਅਹੰਕਾਰ ਦੇ ਵਿੱਚ ਨੂੰ ਬੜੇ ਬਚਨ ਬੋਲੇ ਨੇ।
ਮੈਨੂੰ ਖਿਮਾ ਕਰ ਦੇ।
ਖਿਮਾ ਕਰ ਦੇ।
ਸਤਿਗੁਰੂ ਪਾਤਸ਼ਾਹ ਨੇ ਸਮਝਾਉਣਾ ਕੀਤਾ, ਭਾਈ ਚਤੁਰਦਾਸ ਪੰਡਿਤ ਜੀ, ਇਸ ਮੂਰਤੀ ਪੂਜਾ ਵਿਅਰਥ ਹੈ, ਪੱਥਰਾਂ ਦੇ ਵਿੱਚ ਉਸ ਪ੍ਰਭੂ ਦਾ ਵਾਸ ਨਹੀਂ ਹੋ ਸਕਦਾ, ਉਹ ਪਰਮੇਸ਼ਰ ਸਾਡੇ ਹਿਰਦੇ ਦੇ ਵਿੱਚ ਬਿਰਾਜਮਾਨ ਹੈ।
ਪਾਤਸ਼ਾਹ ਨੇ ਸਮਝਾਉਣਾ ਕੀਤਾ, ਦਾਸ ਜੀ, ਪੂਜਾ ਵਿਅਰਥ ਹੈ, ਵਿੱਚ ਵਾਸ ਨਹੀਂ ਹੋ ਸਕਦਾ, ਪਰਮੇਸ਼ਰ ਹਿਰਦੇ ਦੇ ਵਿੱਚ ਬਿਰਾਜਮਾਨ ਹੈ।
ਹਾਂ, ਜੇ ਆਪਾਂ ਮੰਨੀਏ ਸਾਰੀ ਸ੍ਰਿਸ਼ਟੀ ਦੇ ਵਿੱਚ ਹੈ, ਪਰ ਉਹ ਪੂਜਣ ਯੋਗ ਪੱਥਰਾਂ ਦੇ ਰੂਪ ਦੇ ਵਿੱਚ ਨਹੀਂ, ਉਹ ਪੂਜਣ ਯੋਗ ਹੈ ਤਾਂ ਆਪਣੇ ਹਿਰਦੇ ਘਰ ਦੇ ਵਿੱਚ ਵਸਾਵੋ ਉਸ ਪ੍ਰਭੂ ਪਰਮੇਸ਼ਰ ਨੂੰ, ਹਰ ਸਮੇਂ ਆਪਣੇ ਅੰਗ ਸੰਗ ਜਾਣ ਕੇ ਉਸ ਦਾ ਸਿਮਰਨ ਕਰੋ।
ਜੇ ਆਪਾਂ ਮੰਨੀਏ ਸਾਰੀ ਸ੍ਰਿਸ਼ਟੀ ਦੇ ਵਿੱਚ ਹੈ, ਪਰ ਪੂਜਣ ਯੋਗ ਪੱਥਰਾਂ ਦੇ ਨਹੀਂ, ਹੈ ਤਾਂ ਆਪਣੇ ਘਰ ਦੇ ਵਿੱਚ ਵਸਾਵੋ ਪਰਮੇਸ਼ਰ ਨੂੰ, ਹਰ ਸਮੇਂ ਦਾ ਸਿਮਰਨ ਕਰੋ,
ਉਸ ਪਰਮੇਸ਼ਰ ਦਾ ਸਿਮਰਨ ਕਰੋ ਜੋ ਸਦਾ ਸਾਡੇ ਅੰਗ ਸੰਗ ਹੈ, ਨਾ ਕਿ ਇਹਨਾਂ ਮੂਰਤੀਆਂ ਦੇ ਵਿੱਚ।
ਸਿਮਰਨ ਕਰੋ ਜੋ ਸਦਾ ਸਾਡੇ ਮੂਰਤੀਆਂ ਦੇ ਵਿੱਚ।
ਪੰਡਿਤ ਚਤੁਰਦਾਸ ਖਿਮਾ ਮੰਗਦਾ ਹੈ ਤੇ ਸਤਿਗੁਰੂ ਪਾਤਸ਼ਾਹ ਦੇ ਚਰਨਾਂ ਦੇ ਵਿੱਚ ਨਮਸਕਾਰ ਦਾ ਨਮਸਕਾਰ ਕਰਦਾ ਹੈ।
ਦਾਸ ਹੈ ਤੇ ਪਾਤਸ਼ਾਹ ਦੇ ਵਿੱਚ ਕਰਦਾ ਹੈ।
ਇਸ ਪੰਡਿਤ ਦੇ ਪਿਤਾ ਦੀ ਮੁਕਤੀ ਹੁੰਦੀ ਹੈ ਤੇ ਸਤਿਗੁਰੂ ਮਹਾਰਾਜ ਦਾ ਧੰਨਵਾਦ ਕਰਦਾ ਹੋਇਆ ਕੀ ਕਹਿ ਰਿਹਾ ਹੈ, ਆਓ ਆਪਾਂ ਵੀ ਇੱਕ ਵਾਰ ਪੜ੍ਹ ਲਈਏ ਭਾਈ, ਸਾਰੇ ਜਾਣੇ ਬੋਲਿਆ ਕਰ।
ਹੈ ਤੇ ਦਾ ਹੋਇਆ ਹੈ। ਆਪਾਂ ਵੀ ਜਾਣੇ ਬੋਲਿਆ।
ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਮੇਰਾ ਏਕੋ ਹੈ, ਏਕੋ ਹੈ ਭਾਈ ਏਕੋ ਹੈ, ਸਾਹਿਬ ਮੇਰਾ ਏਕੋ ਹੈ। ਸਤਿਗੁਰੂ ਮਹਾਰਾਜ ਕਿਰਪਾ ਕਰਨ, ਆਪਣੇ ਸਾਰਿਆਂ ਦੇ ਸਿਰ ਤੇ ਮਿਹਰ ਭਰਿਆ ਹੱਥ ਰੱਖਣ ਭਾਈ, ਨਾਮ ਦੀਆਂ ਦਾਤਾਂ ਸਭਨਾਂ ਨੂੰ ਗੁਰਸਿੱਖੀ ਜੀਵਨ ਬਖਸ਼ਿਸ਼ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।